ਹਾਂਜੀ ਦੋਸਤੋ, ਅੱਜ ਦੀ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਬਹੁਤ ਹੀ ਖਾਸ ਹੋਣ ਵਾਲੀ ਹੈ। ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਪਿੰਡੋਂ ਜਿਹੜਾ ਕੋਟੜੇ ਮੇਲੇ ਦੇ ਉੱਤੇ ਪਹਿਲੇ ਨੰਬਰ ਤੇ ਕੱਟਾ ਆਇਆ ਸੀ, ਆਪਾਂ ਬਾਈਆਂ ਦੇ ਘਰੇ ਪਹੁੰਚੇ ਹਾਂ। ਸਭ ਤੋਂ ਪਹਿਲਾਂ ਹੀ ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ।
ਧੰਨਵਾਦ ਬਾਈ।
ਤੁਸੀਂ ਮਿਹਨਤ ਕੀਤੀ, ਰੰਗ ਲੈ ਕੇ ਆਈ ਹੈ। ਉਸ ਤੋਂ ਬਾਅਦ ਬਾਈ ਹੋਰਾਂ ਨੇ ਇਹ ਸੇਲ ਕਰਨਾ ਹੈ, ਕੱਟਾ ਸੇਲ ਕਰਨਾ ਹੈ। ਸੋ ਬਾਈ ਨੂੰ ਪੁੱਛਦੇ ਆ ਸਭ ਤੋਂ ਪਹਿਲਾਂ ਤਾਂ, ਬਾਈ ਜੀ, ਕੋਟੜੇ ਦਾ ਫਿਰ ਇਹਦੀਆਂ ਵੀਡੀਓ ਸਾਰੀ ਆਪਾਂ ਦੇਖੀ ਨੇ।
ਹਾਂਜੀ ਹਾਂਜੀ।
ਉੱਥੇ ਪਹਿਲੇ ਨੰਬਰ ਤੇ ਕੱਟਾ ਆਇਆ ਹੈ।
ਹਾਂਜੀ।
ਇਹ ਗ੍ਰੇਡਰਾਂ ਦੇ ਵਿੱਚੋਂ।
ਜੀ ਜੀ, ਗ੍ਰੇਡਰ।
ਗ੍ਰੇਡਰਾਂ ਦੇ ਵਿੱਚੋਂ, ਬਾਕੀ ਦਾ ਮੂਹਰਾ ਦੇ ਇਹ ਸਾਰੇ ਹੀ ਪੂਰੇ ਕਰਦਾ ਸੀ, ਆਪਾਂ ਦੇਖਿਆ।
ਹਾਂਜੀ, ਹਾਂਜੀ, ਹਾਂਜੀ।
ਇਹਦੀ ਤੁਸੀਂ ਦੇਖ ਸਕਦੇ ਹੋ, ਥੋੜੀ ਜਿਹੀ ਪੂੰਛ 5-6 ਇੰਚ ਚਿੱਟੀ ਸੀ।
ਹਾਂਜੀ ਹਾਂ।
6 ਇੰਚ ਚਿੱਟੀ ਕਾਰਨ ਜਿਹੜਾ ਸੀ ਬਣਿਆ ਸੀ ਇਹ।
ਹਾਂਜੀ ਹਾਂਜੀ।
ਤੇ ਬਹੁਤ ਹੀ ਕੱਦ ਕਾਠ ਵਾਲਾ ਕੱਟਾ ਤੁਸੀਂ ਦੇਖ ਸਕਦੇ ਹੋ। ਡਿਟੇਲਾਂ ਤਾਂ ਉੱਥੇ ਵੀਡੀਓ 'ਚ ਬਹੁਤ ਨੇ। ਅੱਜ ਆਪਾਂ ਬਾਈ ਨੂੰ ਪੁੱਛਦੇ ਹਾਂ, ਇਹਦੀ ਉਮਰ ਸਹੀ ਕਿੰਨੀ ਹੈ ਬਾਈ ਜੀ?
ਇਹਦੀ ਸਹੀ ਉਮਰ ਬਾਈ ਜੀ, ਇਹ 16 ਤਰੀਕ ਨੂੰ 29 ਮਹੀਨੇ ਦਾ ਹੋ ਜਾਊਗਾ ਜੀ।
29 ਮਹੀਨੇ ਦਾ ਹੋਊਗਾ।
29 ਮਹੀਨੇ ਦਾ, ਹਾਂਜੀ ਹਾਂਜੀ।
ਠੀਕ ਹੈ ਜੀ। ਮਤਲਬ ਕ੍ਰਾਸਿੰਗ ਤੇ ਅਜੇ ਆਪਾਂ ਲਾਇਆ ਨਹੀਂ।
ਕ੍ਰਾਸਿੰਗ ਦੇ ਬਿਲਕੁਲ ਇੱਕ ਵਾਰ ਵੀ ਨਹੀਂ ਛੱਡੇ ਵੀਰੇ।
ਠੀਕ ਹੈ ਜੀ। ਤੇ ਆਪਾਂ ਨੂੰ ਵੇਚਣ ਦਾ ਕਾਰਨ ਕੀ ਹੈ ਜੀ?
ਵੇਚਣ ਦਾ ਵੀਰੇ ਥੋੜਾ ਜਿਹਾ ਡੰਗਰ ਜ਼ਿਆਦਾ ਹੋਣ ਕਰਕੇ।
ਠੀਕ ਹੈ ਜੀ।
ਤੇ ਬਾਕੀ ਬੱਚਾ ਵੀ ਪਿੱਛੇ ਇਹਦਾ ਛੋਟਾ ਭਰਾ।
ਤੁਸੀਂ ਦੇਖ ਸਕਦੇ ਹੋ ਜੀ, ਆਹ ਮੱਝ ਦਾ ਬੱਚਾ ਇਹ, ਉਸ ਤੋਂ ਅਗਲੇ ਸੂਏ ਦਾ ਬੱਚਾ ਆ ਗਿਆ। ਤਿੰਨ ਸੂਏ ਸੂਈ ਹੈਗੀ ਮੱਝ, ਤਿੰਨੀ ਕੱਟੇ ਦਿੱਤੇ ਨੇ।
ਹਾਂਜੀ ਹਾਂਜੀ, ਕੱਟੇ ਦਿੱਤੇ ਨੇ।
ਉਸ ਤੋਂ ਬਾਅਦ ਆ ਗਿਆ ਜੀ। ਦੇਖੋ, ਇਹ ਜ਼ਰੂਰੀ ਨਹੀਂ ਹੁੰਦਾ ਵੀ ਜਿਵੇਂ ਉਹਦੀ ਗ੍ਰੇਡਰਾਂ ਦੇ ਵਿੱਚ ਇੰਨਾ ਸੋਹਣਾ ਮੋਹਰਾ ਦਾ ਝੋਟਾ ਸੀ, ਉਹ ਥੋੜੀ ਜਿਹੀ ਪੂੰਛ ਚਿੱਟੀ ਕਾਰਨ ਗ੍ਰੇਡਰਾਂ ਦੇ ਵਿੱਚ ਆ ਗਿਆ ਸੀ। ਇਹਦੀ ਜਮਾਂ ਬਲੈਕ ਹੈ।
ਹਾਂਜੀ ਹਾਂਜੀ।
ਸਿਰੇ ਤੱਕ।
ਥੋੜੇ ਜਿਹੇ ਵਾਲ ਚਿੱਟੇ ਨੇ ਜੀ।
ਥੋੜੇ ਚਲੋ ਜਿਹੜੇ ਮੂਹਰਾ ਦੇ ਨਕਸ਼ਿਆਂ ਚ ਆਉਂਦੇ ਨੇ, ਉਹ ਚਿੱਟੇ ਨੇ, ਬਾਕੀ ਤਾਂ ਸਾਰੀ ਬਲੈਕ ਹੈ।
ਹਾਂਜੀ।
ਬਾਈ ਹੋਰੀ ਕਹਿੰਦੇ ਹੁਣ ਇਹ ਤੇ ਮਿਹਨਤ ਕਰਕੇ ਅਗਲੇ ਮੇਲੇ ਵੇਲੇ ਨੂੰ ਇਹ ਤਿਆਰ ਕਰਨਾ।
ਹਾਂਜੀ ਹਾਂ।
ਰਿੰਗ 'ਚ ਪਾਉਣ ਵਾਸਤੇ।
ਜੀ ਜੀ ਜੀ।
ਪਹਿਲੀ ਵਾਰੀ ਤੁਸੀਂ ਗਏ ਸੀ, ਹਨਾ?
ਪਹਿਲੀ ਵਾਰੀ ਗਏ ਸੀ।
ਦੇਖੋ, ਪਹਿਲੀ ਵਾਰੀ ਮਿਹਨਤ ਦਾ ਮੁੱਲ ਪਿਆ ਹੈ। ਆ ਇਹਦੀ ਮਾਂ ਹੈਗੀ, ਇਹਦੇ ਥੱਲੇ ਕਿੰਨਾ ਕੁ ਦੁੱਧ ਆ ਜੀ?
20 ਲੀਟਰ ਤੇ ਚੱਲੀ ਐਤਕੀ ਜੀ।
ਠੀਕ ਹੈ। ਇਹ ਬੱਚਾ ਕਿਹਦਾ ਸੀਗਾ?
ਇਹ ਬੱਚਾ ਜੋਗਰਾਜ ਦਾ ਜੀ।
ਠੀਕ ਹੈ। ਤੇ ਆ ਬਾਈ ਜੀ, ਝੋਟਾ ਤੁਸੀਂ ਜਦੋਂ ਖਰੀਦੋਗੇ, ਇਹਦੇ ਜਿਹੜੇ ਨਾਲ ਮਿਲੇ ਹੋਏ ਨੇ ਸਰਟੀਫਿਕੇਟ ਵੀ ਤੁਹਾਨੂੰ ਮਿਲੂਗਾ। ਆ ਤੁਸੀਂ ਦੇਖ ਸਕਦੇ ਹੋ, ਰਾਮ ਸਿੰਘ, ਬਲਵੀਰ ਸਿੰਘ, ਸਤੌਜ, ਸੁਨਾਮ, ਸੰਗਰੂਰ, ਦੋ ਦੰਦ ਕੱਟਿਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਆਇਆ ਸੀਗਾ ਇਹ। ਤੇ ਇਹ ਤੁਸੀਂ ਦੇਖ ਸਕਦੇ ਹੋ, ਇਹ ਹੁਣ ਬਾਈ ਹੋਰਾਂ ਨੇ ਸੇਲ ਕਰਨਾ ਹੈਗਾ।
ਖੜੀ ਵਰਕ।
ਇੱਕ ਨਾਮੀ ਝੋਟਾ ਤੁਸੀਂ ਕਹਿ ਸਕਦੇ ਹੋ। ਸੋ ਆਪਾਂ ਬਾਈ ਨੂੰ ਪੁੱਛਦੇ ਹਾਂ ਵੀ ਬਾਈ ਜੀ, ਇਹਦੀ ਕੋਈ ਕੀਮਤ ਰੱਖੀ ਹੈ ਤੁਸੀਂ ਨੇ?
ਨਹੀਂ ਨਹੀਂ, ਕੀਮਤ ਵੀਰੇ ਹਲੇ ਕੋਈ ਨਹੀਂ।
ਕੀਮਤ ਤੁਸੀਂ ਫੋਨ ਤੇ ਕਰੋਗੇ?
ਹਾਂਜੀ, ਫੋਨ ਤੇ ਬਾਈ।
ਕੀਮਤ ਫੋਨ ਤੇ ਕਰਨਗੇ ਬਾਈ ਹੋਰੀ। ਮੇਲੇ ਦਾ ਜਿਹੜਾ ਚੈਂਪੀਅਨ ਝੋਟਾ ਵਿਕਾਊ ਆ ਬਾਈ ਜੀ। ਤੁਹਾਡਾ ਮੋਬਾਈਲ ਨੰਬਰ ਬੋਲ ਦਿਓ ਜੀ।
ਹਾਂਜੀ ਬਾਈ ਜੀ, ਮੋਬਾਈਲ ਨੰਬਰ ਦੋ ਲਿਖ ਲਿਓ ਜੀ।
ਹਾਂਜੀ।
ਪਹਿਲਾਂ ਤਾਂ ਮੇਰਾ ਜੀ 97793 ਜੀ।
97793।
12458 ਜੀ।
12458।
ਹਾਂਜੀ, ਤੇ ਛੋਟੇ ਭਰਾ ਦਾ ਨੰਬਰ ਹੈ ਜੀ 97794 ਜੀ।
ਹਾਂਜੀ।
09268 ਜੀ।
09268।
ਹਾਂਜੀ।
ਪਿੰਡ ਸਤੌਜ।
ਪਿੰਡ ਸਤੌਜ ਤੋਂ ਜੀ।
ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ ਜੀ ਚੈਂਪੀਅਨ ਝੋਟਾ ਲੈਣ ਵਾਸਤੇ। ਸੋ ਬਹੁਤ ਬਹੁਤ ਧੰਨਵਾਦ ਬਾਈ।
Thank you ਵੀਰੇ, ਤੁਹਾਡਾ ਵੀ।